ਜਿਹਦੇ ਕੋਲ ਹੈਗਾ ਕੱਢ ਲਓ ਜੀ।
ਵੋਟਾਂ ਹੈਗੀਆਂ ਨੇ।
ਵੋਟਰ ਕਾਰਡ ਖੜੇ ਕਰਾ ਲਓ ਹੱਥ।
ਵੋਟ ਦਾ ਅਧਿਕਾਰ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਵੋਟ ਦਾ ਅਧਿਕਾਰ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਵੋਟ ਦਾ ਅਧਿਕਾਰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸਾਡਾ ਵੋਟ ਦਾ ਅਧਿਕਾਰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਵੋਟ ਦਾ ਅਧਿਕਾਰ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਖੌਤੀ ਇਨਕਲਾਬੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਲ ਦੇ ਲਈ ਪਿੰਡਾਂ ਦਾ ਸਰਪੰਚ ਆ ਜਿਹੜਾ ਚੁਣਿਆ ਜਾਂਦਾ, 5 ਸਾਲ ਉਹ ਸਰਪੰਚ ਪਿੰਡਾਂ ਦੇ ਵਿਕਾਸ ਕਰਵਾਉਂਦਾ। ਲੋਕ ਵੋਟ ਪਾ ਕੇ ਸਰਪੰਚ ਨੂੰ ਚੁਣਦੇ ਨੇ। ਪਰ ਇੱਕ ਇਹੋ ਜਿਹੀ ਗੱਲਬਾਤ ਹੋਈ ਆ ਨਾਭਾ ਦੇ ਪਿੰਡ ਮੱਲੇਵਾਲ ਦੇ ਵਿੱਚ, ਜਿੱਥੋਂ ਕਿ 1 ਨੰਬਰ ਵਾਰਡ ਆ, ਜਿੱਥੇ ਐਸੀ ਭਾਈਚਾਰੇ ਦੀਆਂ ਵੋਟਾਂ ਨੇ ਸਭ ਤੋਂ ਵੱਧ। ਉਹ 133 ਵੋਟਾਂ ਨੇ ਜਿਹੜੀਆਂ ਕੱਟ ਦਿੱਤੀਆਂ ਗਈਆਂ ਨੇ, ਉਹਨਾਂ ਦੇ ਅਧਿਕਾਰ ਨੇ ਜਿਹੜੇ ਖੋਹ ਲਏ ਗਏ ਨੇ। ਕਿਹਨੇ ਖੋਹੇ ਨੇ, ਇਹ ਵੀ ਇੱਕ ਪੰਜਾਬ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸਵਾਲੀਆ ਨਿਸ਼ਾਨ ਆ, ਜਿਨ੍ਹਾਂ ਨੇ 133 ਵੋਟਾਂ ਕੱਟ ਦਿੱਤੀਆਂ ਨੇ। ਪਰ ਹੱਥਾਂ ਦੇ ਵਿੱਚ ਸ਼ਨਾਖਤੀ ਕਾਰਡ ਨੇ ਜਿਹੜੇ ਜ਼ਰੂਰ ਦੇਖੇ ਜਾਂਦੇ, ਪਰ ਵੋਟਰ ਸੂਚੀ ਦੇ ਵਿੱਚੋਂ ਇਹਨਾਂ ਦੇ ਨਾਮ ਨੇ ਜਿਹੜੇ ਉਹ ਬਿਲਕੁਲ ਗਾਇਬ ਹੋ ਚੁੱਕੇ ਨੇ। ਇਹ ਤਾਂ ਜ਼ਰੂਰ ਸੁਣਿਆ ਸੀ ਕਿ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਕੱਟੇ ਜਾਂਦੇ ਨੇ, ਪਰ ਜਿਹੜਿਆਂ ਲੋਕਾਂ ਦੇ ਵੋਟਾਂ ਹੀ ਕੱਟ ਕੇ ਅਧਿਕਾਰ ਖੋਹ ਲਏ ਗਏ ਨੇ, ਇਹ ਵੀ ਇੱਕ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ। ਇਹ ਸੁਣਿਆ ਜ਼ਰੂਰ ਜਾਂਦਾ ਸੀ, ਇੱਕ ਵੋਟ ਕੱਟੀ ਗਈ, ਦੋ ਵੋਟਾਂ ਕੱਟੀਆਂ ਗਈਆਂ, ਚਾਰ ਵੋਟਾਂ ਕੱਟੀਆਂ ਗਈਆਂ, ਇੱਕੋ ਵਾਰਡ ਦੇ ਵਿੱਚ 133 ਵੋਟ ਕੱਟੀ ਜਾਣੀ ਬਹੁਤ ਵੱਡੀ ਗੱਲ ਆ। ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਇਹ ਜਿਹੜੇ ਗਰੀਬ ਲੋਕ ਨੇ, ਕਹਿੰਦੇ ਹੁਣ ਵੋਟ ਦਾ ਇਸਤੇਮਾਲ ਨਹੀਂ ਕਰ ਸਕਣਗੇ, ਪਰ ਜਿਹੜਾ ਭਾਰਤ ਦਾ ਸੰਵਿਧਾਨ ਆ, ਉੱਥੇ ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ, ਵੋਟ ਦਾ ਇਸਤੇਮਾਲ ਕਰ ਸਕਦਾ, ਪਰ ਇਹ ਕਾਰਨ ਕੀ ਹੋਇਆ?
ਦੇਖੋ, ਜਿਹੜੀ ਇਹ ਵੋਟ ਅਧਿਕਾਰ ਜਿਹੜਾ ਬਣਾਇਆ ਸੀ, ਉਹ ਵੀ ਖੁਦ ਆਪਾਂ ਚੁਣੀਏ ਬੰਦਾ, ਆਪਣਾ ਚੁਣੀਏ, ਨੁਮਾਇੰਦਾ ਚੁਣੀਏ, ਵਧੀਆ ਚੁਣੀਏ। ਹੁਣ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਜਾਂ ਕੋਈ ਇਹ ਇੱਕ ਪਾਰਟੀ ਦੇ ਬੰਦੇ ਨੇ, ਕੋਈ ਆਮ ਆਦਮੀ ਪਾਰਟੀ ਦਾ ਬੰਦਾ ਹੈ, ਕੋਈ ਕਾਂਗਰਸ ਦਾ ਹੈ, ਕੋਈ ਅਕਾਲੀਆਂ ਦਾ, ਸਾਰੇ ਬੰਦੇ ਨੁਮਾਇੰਦੇ ਨੇ, ਉਹ ਨੇ ਬੰਦੇ ਜਿਹੜੇ ਵੋਟਰ ਨੇ। ਤੇ ਇਹਨਾਂ ਨੇ ਜਿਹੜਾ ਹੁਣ ਜਿਹੜਾ ਕੱਟਤਾ ਅਧਿਕਾਰ ਹੀ ਖਤਮ ਕਰਤਾ ਵੀ ਵੋਟ ਪਾਉਣ ਦਾ, ਨਾ ਤਾਂ ਇਹ ਚੋਣ ਲੜ ਸਕਦੇ ਨੇ ਹੁਣ, ਨਾ ਆਪਦੀ ਪਸੰਦ ਦਾ ਕੋਈ ਬੰਦਾ ਚੁਣ ਸਕਦੇ ਨੇ। ਨਗਰ ਕੀ ਹੁੰਦਾ ਹੈ? ਨਗਰ ਹੁੰਦਾ ਕਿ ਪਬਲਿਕ, ਇਹ ਇੱਟਾਂ ਕੰਧਾਂ ਨਗਰ ਨਹੀਂ ਹੁੰਦੀਆਂ ਜਾਂ ਜਹਾਜ਼ ਬਣੇ ਦੇਸ਼ ਹੁੰਦਾ, ਦੇਸ਼ ਹੁੰਦਾ ਪਬਲਿਕ। ਤੁਸੀਂ ਵੀ ਦੇਸ਼ ਹੋ, ਮੈਂ ਵੀ ਦੇਸ਼ ਹਾਂ। ਜੇ ਆਪਾਂ ਇਹਨਾਂ ਦੇ ਤਾਂ ਨਗਰ ਵੀ ਨਹੀਂ ਹੈਗਾ, ਇੱਟਾਂ ਨੇ ਖਤਮ ਹੈ। ਪਰ ਇਹ ਤਾਂ ਮਤਲਬ ਕਿ ਵੋਟ ਕੱਟੀ ਨੇ ਮਰੇ ਬੰਦੇ ਜਿਹਦਾ
ਸਭ ਤੋਂ ਵੱਡੀ ਨਲਾਇਕੀ ਕਿਹਦੀ ਆ? ਇਹ ਵੋਟਾਂ ਜਿਹੜੇ 133 ਵੋਟਾਂ ਨੇ ਇਸ ਐਸੀ ਭਾਈਚਾਰੇ ਦੀਆਂ ਕੱਟੀਆਂ ਗਈਆਂ, ਨਲਾਇਕੀ ਕਿਹਦੀ ਆ? ਤੁਸੀਂ ਕੋਈ ਪਤਾ ਕੀਤਾ ਵੀ ਸਾਡੇ ਪਿੰਡ ਦੇ 1 ਨੰਬਰ ਵਾਰਡ ਦੇ ਵਿੱਚ 133 ਵੋਟਾਂ ਹੀ ਨਹੀਂ ਹਨ?
ਦੇਖੋ, ਇਹਨਾਂ ਨੂੰ ਮੁੰਡਿਆਂ ਨੇ ਪਹਿਲਾਂ ਲਿਆ ਜੀ ਲਈ, ਮਤਲਬ ਕਿ ਇਹ ਵੋਟ ਲਿਸਟ ਲਈ, ਤੇ ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਸਾਡੇ ਨਾਲ ਵੋਟ 133 ਵੋਟਾਂ ਹੀ ਕੱਟੀ ਗਈਆਂ, 100 ਤੋਂ ਉੱਪਰ ਵੋਟ ਸਾਡੀ ਕੱਟੀ ਗਈ। ਤੇ ਜਦੋਂ ਵੋਟ ਹੀ ਕੱਟੀ ਗਈ, ਮੈਂ ਕਿਹਾ ਤੁਹਾਡਾ ਤਾਂ ਅਧਿਕਾਰ ਖਤਮ ਹੋ ਗਿਆ। ਤੇ ਹੁਣ ਨਲਾਇਕੀ ਦਾ ਦੇਖੋ, ਜੋ ਜਿਹਨੇ ਵੋਟ ਜਿਹਦਾ ਬਣਾਈ ਹੈ ਜੀ, ਜਾਂ ਤਾਂ ਉਹਨੂੰ ਪਤਾ ਹੈ ਜਾਂ ਜਿਹਨੇ ਵੋਟਾਂ ਦੀ ਲਿਸਟ ਭੇਜੀ ਉਹਨੂੰ ਪਤਾ ਹੈ ਵੀ ਕਿਉਂ ਕੀਤੀ ਗਈ, ਉਹਦੇ ਮਨ 'ਚ ਕੀ ਭਾਵਨਾ ਸੀ, ਕਿਸ ਵਜ੍ਹਾ ਨਾਲ ਕਿਉਂ ਕੱਟੀ ਗਈ, ਕਾਹਤੇ ਕੱਟੀ। ਪਰ ਇਹਦੇ ਵਿੱਚ ਇਹ ਤਾਂ ਹੈ ਨਹੀਂ ਵੀ ਕਿਸੇ ਪਾਰਟੀ ਦੇ ਨੇ, ਸਾਰੀਆਂ ਪਾਰਟੀਆਂ ਅਲੱਗ-ਅਲੱਗ ਉਹ ਨੇ।
ਬਿਲਕੁਲ, ਜਿੱਥੇ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ, ਉੱਥੇ ਵੋਟਰ ਸੂਚੀ ਲੈਣ ਦੇ ਲਈ ਵੀ ਲੋਕਾਂ ਨੂੰ ਲਾਈਨਾਂ ਦੇ ਵਿੱਚ ਲੱਗਣਾ ਪਿਆ। 2 ਤੋਂ 3-3 ਦਿਨ ਵੋਟਰ ਸੂਚੀ ਨਹੀਂ ਮਿਲੀ। ਜੇ ਲੋਕਾਂ ਨੂੰ ਵੋਟਰ ਸੂਚੀ ਮਿਲੀ ਆ ਤਾਂ ਉਸ ਵੋਟਰ ਸੂਚੀ ਦੇ ਵਿੱਚ ਕਹਿੰਦੇ ਤੁਹਾਡੇ ਨਾਮ ਹੀ ਨਹੀਂ ਹੈਗੇ।
ਹਾਂਜੀ, ਜਦੋਂ ਆਪਾਂ ਨੂੰ ਵੋਟਰ ਸੂਚੀ ਦੇ ਵਿੱਚ ਆਪਾਂ ਨੇ ਦੇਖਿਆ ਜੀ, ਆਪਣੇ ਜਿਹੜੇ ਐਸਸੀ ਭਾਈਚਾਰੇ, ਤੁਹਾਨੂੰ ਦੱਸਿਆ ਮੈਂ ਪਹਿਲਾਂ ਵੀ ਇਹਦਾ ਨਾਂ ਹੈ ਹੀ ਨਹੀਂ ਸੀਗਾ ਜੀ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਦੋਂ ਪਹਿਲਾਂ ਵੋਟਾਂ ਹੋਈਆਂ ਸੀਗੀਆਂ, ਪੁਰਾਣੇ ਸਰਪੰਚਾਂ ਨੇ ਜਾਂ ਕਿਸੇ ਹੋਰ ਪੰਚਾਇਤ ਦੇ ਮੈਂਬਰਾਂ ਨੇ ਵਧੀਆ ਜਾਣੀ ਕਿ ਲਿਸਟ ਬਣਾ ਕੇ ਦਿੱਤੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਨੂੰ ਵੋਟਾਂ ਦੀ ਲੋੜ ਨਾ ਪਵੇ। ਜਿਹੜੀ ਹੁਣ ਵਾਲੀ ਪੰਚਾਇਤ ਆ ਜੀ, ਇਹਨਾਂ ਨੇ ਕੋਈ ਗੌਰ ਹੀ ਨਹੀਂ ਕਰੀ ਹੈਗੀ ਜੀ ਵੋਟਾਂ ਕਨੀ ਦਾ, ਕਿਉਂਕਿ ਪਹਿਲਾਂ ਇਹ ਵਿੱਚ ਸੰਮਤੀਆਂ ਦਾ ਰੌਲਾ ਚੱਲਦਾ ਸੀ, ਇਹਨਾਂ ਨੂੰ ਐਂ ਤੇ ਵੀ ਹੁਣ ਤਾਂ ਸੰਮਤੀ ਨਾਲੇ ਹੋ ਜੂ ਸਾਰਾ ਕੁਛ, ਵੀ ਵੋਟਾਂ ਦੀ ਆਪਾਂ ਨੂੰ ਲੋੜ ਕੀ ਆ, ਜਿਹਦੀ ਆਉਂਦੀ ਆ ਠੀਕ ਹੈ, ਨਹੀਂ ਆਉਂਦੀ ਨਾ ਸਹੀ। ਵੈਸੇ ਵੀ ਸੰਮਤੀ ਵਾਲਾ ਜਿਹੜਾ ਸਰਪੰਚ ਆ, ਉਹ ਕੰਮ ਕੁੰਮ ਇਹੋ ਜਿਹੀ ਕਰਦਾ ਹੁੰਦਾ ਜੀ। ਤੇ ਇੱਕ ਵਾਰੀ
ਕੀ ਮਨ ਨੂੰ ਠੇਸ ਬਹੁਤ ਪਹੁੰਚੀ ਆ, ਤੁਹਾਡਾ ਅਧਿਕਾਰ ਖਤਮ ਹੋ ਚੁੱਕਿਆ।
ਹਾਂਜੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਇਹ ਅਧਿਕਾਰ ਦਿੱਤੇ ਸੀਗੇ, ਸਾਡਾ ਵੋਟ ਪਾਉਣ ਦਾ ਅਧਿਕਾਰ ਆ, ਇਹੀ ਅਧਿਕਾਰ ਸਾਡੇ ਤੋਂ ਇਹ ਖੋਹਣਾ ਚਾਹੁੰਦੇ ਨੇ। ਇਹ ਤਾਂ ਸਰੇਆਮ ਐਂ ਲੱਗਦਾ ਵੀ ਜਿਵੇਂ ਸੰਵਿਧਾਨ ਦੇ ਉੱਤੇ ਹੀ ਡਾਕਾ ਮਾਰਿਆ ਗਿਆ ਹੁੰਦਾ ਜੀ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ, ਵੋਟ ਨਹੀਂ ਕਹਿੰਦੇ ਤੁਹਾਡੀ, ਹੁਣ ਤੁਸੀਂ ਵੋਟ ਦਾ ਇਸਤੇਮਾਲ ਨਹੀਂ ਕਰੋਗੇ?
ਦੇਖੋ ਜੀ, ਇਹ ਸਾਡੇ ਲੋਕਾਂ ਦਾ ਹੱਕ ਆ। ਇਹ ਤੋਂ ਬਿਨਾਂ ਨਾ ਪੰਚਾਇਤ ਬਣਨੀ ਆ, ਇਹਨਾਂ ਲੋਕਾਂ ਤੋਂ ਬਿਨਾਂ ਨਾ ਕੋਈ ਜਿਹੜਾ ਹੋਰ ਇੱਥੇ ਕੋਈ ਕੰਮ ਹੋਣਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਇਸ ਮਸਲੇ ਦੇ ਕੱਲ੍ਹ ਮੈਂ BLO ਸਾਹਿਬ ਨੂੰ ਵੀ ਕਾਲ ਕੀਤੀ ਆ, ਉਹ ਕਹਿੰਦੇ ਵੀ ਐਸਡੀਐਮ ਦਫ਼ਤਰ ਮਿਲੋ। ਅਸੀਂ ਐਸਡੀਐਮ ਦਫ਼ਤਰ ਵੀ ਗਏ ਹਾਂ। ਉੱਥੇ ਐਸਡੀਐਮ ਮੈਡਮ ਕਹਿੰਦੀ ਮੈਨੂੰ ਤਾਂ ਹਲੇ 2 ਦਿਨ ਹੋਏ ਆ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸੋ ਉਹ ਕਹਿੰਦੇ ਵੀ ਇਕੱਲੇ ਇਕੱਲੇ ਬੰਦੇ ਦੀ ਐਪਲੀਕੇਸ਼ਨ ਲਿਖ ਕੇ ਲੈ ਕੇ ਆਓ। 150 ਬੰਦਿਆਂ ਦੀ ਲਗਭਗ ਇੱਥੇ ਮੰਨ ਲਓ ਵੀ ਵੋਟ ਨਹੀਂ ਹੈਗੀ, ਤਾਂ ਅਸੀਂ ਮਤਲਬ 150 ਬੰਦਿਆਂ ਦੀ ਐਪਲੀਕੇਸ਼ਨ ਲਿਖੀਏ ਵੀ ਉਹ ਵੀ ਪੱਕਾ ਨਹੀਂ ਪਤਾ ਵੀ ਵੋਟਾਂ ਬਣਨਗੀਆਂ, ਵੋਟਰ ਸੂਚੀ ਵਿੱਚ ਨਾਂ ਆਊਗਾ ਜਾਂ ਨਹੀਂ ਆਊਗਾ। ਸੋ ਕਿਤੇ ਨਾ ਕਿਤੇ ਇਹ ਸੰਵਿਧਾਨ ਦੀ ਵੀ ਉਲੰਘਣਾ। ਇਹ ਸਰਕਾਰ ਨੂੰ ਚਾਹੀਦਾ ਵੀ ਇਸ ਮਸਲੇ ਦੇ ਵਿੱਚ ਜਿਹੜਾ ਵੀ ਦੋਸ਼ੀ ਆ ਉਹ 'ਤੇ ਕਾਰਵਾਈ ਹੋਵੇ, ਇਹਦੀ ਪੂਰੀ ਜਿਹੜੀ ਚੰਗੀ ਤਰ੍ਹਾਂ ਜਾਂਚ ਹੋਵੇ, ਇਹਨਾਂ ਲੋਕਾਂ ਦੀ ਜਿਹੜੀ ਵੋਟਰ ਸੂਚੀ ਦੇ ਵਿੱਚ ਨਾਂ ਬਹਾਲ ਕੀਤੇ ਜਾਣ ਤੇ ਓਨਾ ਚਿਰ ਇਹ ਵੋਟਾਂ ਜਿਹੜੀਆਂ ਰੱਦ ਕੀਤੀਆਂ ਜਾਣ।
ਬਿਲਕੁਲ, ਕਾਫੀ ਵੱਡੀ ਮੰਗ ਆ। ਸਾਡੇ ਪਿੱਛੇ ਮਹਿਲਾਵਾਂ ਵੀ ਖੜੀਆਂ ਨੇ ਕਿ ਮਹਿਲਾਵਾਂ ਵੀ ਕਹਿੰਦੇ ਮਰਦਾਂ ਨਾਲੋਂ ਘੱਟ ਨਹੀਂ। ਮਹਿਲਾਵਾਂ ਵੀ ਅੱਜ ਕਿਤੇ ਨਾ ਕਿਤੇ ਉੱਚ ਪਦਵੀ ਤੇ ਬੈਠੇ ਨੇ, ਭਾਵੇਂ ਕਿ ਭਾਰਤ ਦੀ ਰਾਸ਼ਟਰਪਤੀ ਦੀ ਗੱਲ ਕੀਤੀ ਜਾਵੇ, ਉਹ ਵੀ ਇੱਕ ਮਹਿਲਾ ਵਾਂ। ਕਿਸ ਕਿਸ ਤਰ੍ਹਾਂ ਦੇਖਦੇ ਹੋ, ਵੋਟ ਦਾ ਅਧਿਕਾਰ ਆ ਤੁਹਾਡਾ ਖੋਹ ਲਿਆ ਗਿਆ?
ਹਾਂਜੀ, ਵੋਟਾਂ ਸਾਡੀਆਂ 133 ਕੱਟ ਦਿੱਤੀਆਂ ਗਈਆਂ ਹਨ ਤੇ ਦੇਖੋ ਜੀ, ਸਾਡਾ ਇੱਕ ਵੋਟ ਦਾ ਅਧਿਕਾਰ ਹੁੰਦਾ ਗਰੀਬ ਲੋਕਾਂ ਕੋਲੋਂ, ਇਹਨਾਂ ਨੇ ਖੋਹ ਲਿਆ। ਦੇਖੋ ਜੀ, ਬਾਕੀ ਵਿੱਚ ਪਿੰਡ ਵਿੱਚ ਰਹਿੰਦੇ ਨੇਗੇ, ਪ੍ਰਵਾਸੀਆਂ ਦੀਆਂ ਵੋਟਾਂ ਹੈਗੀਆਂ ਨੇ, ਜਿਹੜੇ ਲੋਕ ਮਰ ਚੁੱਕੇ ਨੇ ਵੋਟਾਂ ਉਹਨਾਂ ਦੀਆਂ ਵੀ ਹੈਗੀਆਂ ਨੇ, ਜਿਹੜੇ ਜਿੰਦੇ ਲੋਕ ਨੇ ਉਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ। ਹੁਣ ਦੱਸੋ ਵੀ ਜਿਹੜੇ ਉਰੇ ਰਹਿ ਰਹੇ ਨੇ ਉਹਨਾਂ ਦੀਆਂ ਤਾਂ ਵੋਟਾਂ ਹੈ ਨਹੀਂ, ਪ੍ਰਵਾਸੀਆਂ ਦੀਆਂ ਵੋਟਾਂ ਕਿਉਂ ਨੇ ਜੀ ਉਰੇ? ਉਹਨਾਂ ਦੀਆਂ ਵੋਟਾਂ ਉਰੇ ਬਣੀਆਂ ਹੋਈਆਂ ਨੇ, ਉਹਨਾਂ ਦੀਆਂ ਕੱਟੀਆਂ ਵੀ ਨਹੀਂ ਗਈਆਂ ਹੈਗੀਆਂ।
ਧੱਕਾ ਕਿਹਨੇ ਕੀਤਾ ਹੈ?
ਧੱਕਾ ਜੀ ਹੁਣ ਦੇਖੋ, ਇਹ ਤਾਂ ਹੁਣ ਪਤਾ ਨਹੀਂ ਪ੍ਰਸ਼ਾਸਨ ਦੀ ਗਲਤੀ ਹੈ ਜਾਂ ਉੱਥੇ ਮਿਸਟੇਕ ਹੋਈ ਹੈ ਲਿਸਟ ਕੱਢਣ 'ਚ, ਜਾਂ ਫਿਰ ਕਿਸੇ ਨੇ ਜਾਣਬੁੱਝ ਕੇ ਕਟਵਾਈਆਂ ਨੇ, ਇਹ ਨਹੀਂ ਪਤਾ। ਹੁਣ ਮੈਨੂੰ ਤੁਸੀਂ ਦੱਸੋ ਵੀ 133 ਵੋਟਾਂ ਨੇ, ਸਾਨੂੰ ਵੋਟਾਂ ਦਾ ਅਧਿਕਾਰ ਨਹੀਂ ਹੈਗਾ। ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਤਾਂ ਹੱਲ ਪਹਿਲਾਂ ਹੀ ਨਹੀਂ ਹੁੰਦੀਆਂ, ਹੁਣ ਕਿਹਨੇ ਸਾਨੂੰ ਪੁੱਛਣਾ ਹੈ? ਦੇਖੋ, ਜਿਹਨੇ ਸਰਪੰਚ ਬਣਨਾ ਘੱਟੋ ਘੱਟ ਉਹ ਵੀ ਤਾਂ ਨਾਲ ਖੜਨ। ਪਹਿਲਾਂ ਸਾਡੇ ਐਸਸੀ ਭਾਈਚਾਰੇ 'ਚ ਸਰਪੰਚ ਸੀ, ਉਹਨਾਂ ਦੀ ਵੀ ਵੋਟ ਨਹੀਂ ਹੈ ਹੁਣ। ਹੁਣ ਦੇਖੋ, ਸਾਡੀਆਂ 133 ਵੋਟਾਂ ਨਹੀਂ ਹੈਗੀਆਂ। ਸਾਨੂੰ ਤਾਂ ਬਸ ਇਹੀ ਅਪੀਲ ਆ ਵੀ ਸਾਡੀਆਂ ਵੋਟਾਂ ਦੀ ਸੂਚੀ ਜਾਂ ਤਾਂ ਦੁਬਾਰਾ ਤਿਆਰ ਕੀਤੀ ਜਾਵੇ, ਓਨਾ ਚਿਰ ਵੋਟਾਂ ਤੇ ਰੋਕ ਲਗਾਈ ਜਾਵੇ, ਨਹੀਂ ਤਾਂ ਮੱਲੇਵਾਲ ਦੀਆਂ ਵੋਟਾਂ ਰੱਦ ਕੀਤੀਆਂ ਜਾਣ।
ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੀ ਵੋਟ ਨਹੀਂ ਹੈਗੀ ਵੋਟ ਲਿਸਟ ਦੇ ਵਿੱਚ, ਖਤਮ?
ਹਾਂਜੀ, ਸਾਡੀ ਵੋਟ ਜੀ ਖਤਮ ਆ। ਹੁਣ ਅਸੀਂ ਕਿਹਨੂੰ ਪਾਵਾਂਗੇ ਜੀ? ਪਾ ਨਹੀਂ ਸਕਦੇ।
ਅਧਿਕਾਰ ਖੋਹ ਲਏ ਤੁਹਾਡੇ?
ਹਾਂਜੀ, ਸਾਡੇ ਅਧਿਕਾਰ ਖੋਹੇ ਗਏ ਤੇ ਜਿਹੜੇ ਬਿਹਾਰੀ ਲੋਕ ਨੇ ਉਹਨਾਂ ਦੀਆਂ ਵੋਟਾਂ ਬਣਾਈਆਂ ਗਈਆਂ ਉਰੇ, ਭਈਆਂ ਦੀਆਂ ਵੋਟਾਂ ਬਣਾਈਆਂ ਜੀ। ਸਾਡੀ ਵੋਟ ਪੰਜਾਬੀ ਭੈਣ ਭਾਈਆਂ ਦੀ ਕਿਸੇ ਦੀ ਵੀ ਹੈ ਨਹੀਂ ਜੀ ਇੱਥੇ।
ਹਾਂ ਬਿਲਕੁਲ, ਕਹਿੰਦੇ ਜੇ ਉਹ ਪਰਦੇਸੀ ਲੋਕ ਨੇ ਜਿਹੜੇ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀਆਂ ਵੋਟਾਂ ਤਾਂ ਜ਼ਰੂਰ ਬਣੀਆਂ ਹੋਈਆਂ ਨੇ, ਪਰ ਜਿਹੜੇ ਪਿੰਡ ਦੇ ਵਸਨੀਕ ਨੇ ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ ਨੇ, ਅਧਿਕਾਰ ਖੋਹ ਲਏ ਗਏ ਨੇ। ਪਰ ਮੰਗ ਕਰ ਰਹੇ ਨੇ ਕਿ ਇਸ ਪਿੰਡ ਦੀਆਂ ਵੋਟਾਂ ਨੇ ਜਿਹੜੀਆਂ ਚੋਣ ਕਮਿਸ਼ਨ ਤੋਂ, ਪੰਜਾਬ ਦੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਆ ਕਿ ਵੋਟਾਂ ਨੇ ਜਿਹੜੀਆਂ ਉਹ ਰੱਦ ਕੀਤੀਆਂ ਜਾਣ, ਸਾਡੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਗਿਆ। ਨਾਭਾ ਤੋਂ ਹਰਮੀਤ ਸਿੰਘ ਮਾਨ।